ਇੱਕੋ ਜਗ੍ਹਾ ਇਕੱਠੇ ਨਾ ਹੋਣ, ਆਪਣਾ ਚੈਕਿੰਗ ਕਰੋ।
ਨਾਨਕਸਰ ਸਰ ਜੋ ਡੀਐਮਯੂ ਆ ਪੈਸੇਂਜਰ ਆ ਉਨਕਾ ਉਹਨਾਂ ਦਾ ਸਟਾਪੇਜ ਹੈਗਾ।
ਨਹੀਂ, ਜਿਵੇਂ ਹੁਣ ਆਹ ਟ੍ਰੇਨ ਲੱਗੀ ਹੋਈ ਹੈ ਸਾਹਮਣੇ, ਇਹ ਇਹ ਕਾਹਦੀ ਲੋਡਿੰਗ ਹੋ ਰਹੀ ਹੈ?
ਇਹ ਵੈਸੇ ਦਾ ਖੜਾ ਜੀ, ਅੱਜ ਕੋਈ ਲੋਡਿੰਗ ਨਹੀਂ ਹੈ।
ਵੈਸੇ ਹੁਣ ਕਾਹਦੀ ਹੁੰਦੀ ਹੈ?
ਚਾਵਲ ਤੇ ਕਣਕ।
ਇਹ ਅ, ਆਪਾਂ ਨੂੰ ਪਤਾ ਹੀ ਹੈ ਜੀ, ਆਪਾਂ ਜਿਵੇਂ ਸਾਰੇ ਪੰਜਾਬ ਦੇ ਵਿੱਚ ਅੱਜ ਸਪੈਸ਼ਲ ਚੈਕਿੰਗਸ ਚੱਲ ਰਹੀਆਂ ਨੇ, ਅ, ਨਾਕਾਬੰਦੀ ਵੀ ਚੱਲ ਰਹੀ ਨੇ ਤੇ ਨਾਲ ਨਾਲ ਰੇਲਵੇ ਸਟੇਸ਼ਨ ਦੀ ਸਪੈਸ਼ਲ ਤੌਰ ਤੇ ਪਹਿਲਾਂ ਵੀ ਚੱਲਦੀਆਂ ਨੇ। ਅ, ਅੱਜ ਵੀ ਸਪੈਸ਼ਲ ਆਪਾਂ ਸਾਰੇ ਅਫਸਰਸ ਦੇ ਨਾਲ, ਗਜ਼ਟਿਡ ਅਫਸਰਸ ਦੇ ਨਾਲ ਨਾਲ ਐਸਐਚਓ, ਚੌਂਕੀ ਇੰਚਾਰਜਸ ਦੇ ਨਾਲ, ਪੂਰੇ ਪੁਲਿਸ ਬਲ ਦੇ ਨਾਲ ਆਪਾਂ ਜਗਰਾਉਂ ਰੇਲਵੇ ਸਟੇਸ਼ਨ ਤੇ ਬਾਕੀ ਜ਼ਿਲ੍ਹੇ 'ਚ ਹੋਰ ਜਗ੍ਹਾ ਜਿਹੜੇ ਮੇਨ ਰੇਲਵੇ ਸਟੇਸ਼ਨ ਆ, ਜਿੱਥੇ ਟ੍ਰੇਨਸ ਦੀ ਅਰਾਈਵਲ ਡਿਪਾਰਚਰਸ ਹੈਗੀਆਂ ਨੇ, ਉੱਥੇ ਆਪਾਂ ਇਹ ਅੱਜ ਚੈਕਿੰਗ ਮੁਹਿੰਮ ਚਲਾਈ ਹੈ। ਸਾਡੇ ਨਾਲ ਡੌਗ ਸਕੁਆਡ ਦਾ ਜਿਹੜਾ ਹੈਗਾ ਉਹ ਵੀ ਮੌਜੂਦ ਹੈ ਅ, ਤੇ ਨਾਲ ਈਵਨ ਸਾਰਿਆਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਪੈਸੰਜਰਸ ਦੀ, ਤਾਂ ਕਿ ਇੱਕ ਜਿਹੜਾ ਸੈਂਸ ਆਫ ਸਿਕਿਉਰਿਟੀ ਹੈਗੀ ਹੈ ਉਹ ਮੇਨਟੇਨ ਹੋ ਜਾਏ ਤੇ ਅ, ਜਿਹੜਾ ਹੈ, ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ, ਉਹਦੇ ਖਿਲਾਫ ਨੱਥ ਪਾਈ ਜਾ ਸਕੇ ਤੇ ਉਹਦੇ ਵਿੱਚ ਡਰ ਪੈਦਾ ਹੋਵੇ, ਡਿਟਰੈਂਸ ਪੈਦਾ ਹੋਵੇ ਕ- ਕਿਸੇ ਵੀ ਤਰੀਕੇ ਦੇ ਕ੍ਰਾਈਮ ਦੇ ਅਗੇਂਸਟ। ਸਾਡੀ ਜਿਹੜੀ ਇਹ ਪ੍ਰੈਜ਼ੈਂਸ ਹੈਗੀ ਹੈ, ਚੈਕਿੰਗ ਚੱਲ ਰਹੀ ਹੈ, ਅ, ਇੱਕ ਅਟੈਂਪਟ ਹੈਗਾ ਸਾਡੇ ਵੱਲੋਂ ਅ, ਜਿਹੜੇ ਸਿਟੀਜ਼ਨਸ ਹੈ ਅ, ਜਗਰਾਉਂ ਦੇ, ਪੰਜਾਬ ਦੇ, ਲੁਧਿਆਣੇ ਦੇ, ਕਿ ਜੀ ਅ, ਪੁਲਿਸ ਪੁਲਿਸ ਤਰ੍ਹਾਂ ਮੁਸਤੈਦ ਹੈ, ਆਪਾਂ ਚੈਕਿੰਗ ਵੀ ਕਰ ਰਹੇ ਹਾਂ ਤੇ ਨਾਲ ਨਾਲ ਮਾੜੇ ਅਨਸਰਾਂ ਨੂੰ ਮੈਸੇਜ ਹੈ ਕਿ ਅ, ਅ, ਪੁਲਿਸ ਪੁਲਿਸ ਤਰ੍ਹਾਂ ਮੁਸਤੈਦ ਹੈ, ਜਿਹੜੇ ਵੀ ਕੋਈ ਸ਼ਰਾਰਤੀ ਉਹਨਾਂ ਦੇ ਕੰਮ ਅਨਸਰ ਹੈਗੇ ਨੇ, ਉਹਨਾਂ ਦੇ ਕੰਮ ਹੈ, ਕ੍ਰਿਮੀਨਲ ਐਕਟੀਵਿਟੀਜ਼ ਹੈ, ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਜਿਹੜਾ ਵੀ ਬਣਦਾ ਆ ਐਕਸ਼ਨ ਹੈ, ਜ- ਜਦੋਂ ਸਾਡੇ ਧਿਆਨ ਚ ਆਇਆ, ਆਪਾਂ ਉਹ ਬਿਲਕੁਲ ਅ, ਅ, ਕਾਨੂੰਨੀ ਕਾਰਵਾਈ ਕਰਕੇ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ। ਜੀ ਫਿਲਹਾਲ ਪੀਸਫੁਲ ਹੈ ਤੇ ਰੂਟੀਨ ਦੀ ਇਹ ਚੈਕਿੰਗ ਹੈ ਤੇ ਬਾਕੀ ਅ, ਹੋਰ ਜਗ੍ਹਾ ਵੀ, ਜਗਰਾਉਂ ਰੇਲਵੇ ਸਟੇਸ਼ਨ ਤੋਂ ਇਲਾਵਾ ਮੁੱਲਾਂਪੁਰ ਦਾਖਾਂ ਤੇ ਜਿਹੜੇ ਹੋਰ ਵੀ ਨਾਨਕਸਰ, ਉੱਥੇ ਵੀ ਸਾਡੀ ਚੈਕਿੰਗਸ ਅੱਜ ਸਪੈਸ਼ਲ ਦੋ ਘੰਟੇ ਦੀ ਤਿੰਨ ਤੋਂ ਪੰਜ ਆਪਾਂ ਇਹ ਕਰਾ ਰਹੇ ਹਾਂ।